ਹੋ ਜਿਵੇਂ ਰੁੱਖ ਖਜੂਰੇ, ਧੁੱਪ ਲੱਗੇ ਤੇ ਛਾਂ ਨਾ ਦੇਵੇ, ਭੁੱਖ ਲੱਗੇ ਫਲ ਦੂਰੇ। ਤੇ ਮੂੰਹ ਬੋਲੇ ਜਿਹੜੇ ਭਰਾ ਨੇ, ਜਦੋਂ ਉਹਨਾਂ ਦੇ ਘਰ ਜਾਈਏ ਤੇ ਕਿਵੇਂ ਜਾਣਾ ਚਾਹੀਦਾ ਐ? ਜਿਸ ਘਰ ਆਵਣ ਜਾਵਣ ਹੋਵੇ ਤੇ ਰਹੀਏ ਵਾਂਗ ਭਰਾਵਾਂ, ਕਾਬੇ ਵਾਂਗੂੰ ਜਾਣੀਏ ਉਸ ਨੂੰ ਤੇ ਰੱਖੀਏ ਪਾਕ ਨਿਗਾਹਾਂ। ਪਰ ਅੱਜ ਕੱਲ੍ਹ ਦੀ ਯਾਰੀ ਐਵੇਂ ਸੱਜਣਾ, ਅੱਜ ਕੱਲ੍ਹ ਦੀ ਯਾਰੀ ਐਵੇਂ ਸੱਜਣਾ, ਹੋ ਜਿਵੇਂ ਯਾਰ ਮਖਾਣੇ, ਬਾਹਰੋਂ ਖੰਡ ਵਲੈਤੀ ਦਿਸਦੀ ਤੇ ਛੋਲੇ ਵਿੱਚ ਪੁਰਾਣੇ। ਪਰ ਕਥੂਰੀਆ ਸਾਹਿਬ, ਦਾਨਿਸ਼ਮੰਦ ਨੂੰ ਸੱਪ ਨਹੀਂ ਲੜਦਾ, ਇੱਕ ਖੁੱਡੋਂ ਦੋ ਵਾਰੀ, ਮੁੜ ਮੁੜ ਧੋਖਾ ਖਾਣ ਮੁਹੰਮਦ, ਮੱਤ ਜਿਨ੍ਹਾਂ ਦੀ ਮਾਰੀ। ਬਿੱਟਾ ਜੀ, ਤੁਹਾਡੇ ਨਾਂ ਇਹ ਸ਼ੇਰ ਏ। ਅਸਲਾਂ ਨਾਲ ਜੇ ਨੇਕੀ ਕਰੀਏ ਤੇ ਉਹ ਉਮਰਾਂ ਨਹੀਂ ਭੁਲਾਂਦੇ, ਬਦ ਅਸਲਾਂ ਨਾਲ ਨੇਕੀ ਕਰੀਏ ਤੇ ਉਹ ਕੌਡੀ ਮੁੱਲ ਨਹੀਂ ਪਾਂਦੇ। ਔਰ ਆਖਰੀ ਸ਼ੇਰ ਹੈ। ਮੇਰੇ ਮੌਲਾ ਸਦਾ ਬਹਾਰ ਦਈਂ ਇਸ ਬਾਗੇ, ਸਦਾ ਬਹਾਰ ਦਈਂ ਇਸ ਬਾਗੇ। ਮੇਰੇ ਮੌਲਾ ਸਦਾ ਬਹਾਰ ਦਈਂ ਇਸ ਬਾਗੇ, ਅਤੇ ਕਦੇ ਖਜ਼ਾਂ ਨਾ ਆਵੇ। ਹੋਵਣ ਫੈਜ਼ ਹਜ਼ਾਰਾਂ ਤਾਈਂ, ਹਰ ਭੁੱਖਾ ਫਲ ਖਾਵੇ।
ਬਹੁਤ ਹੀ ਖੂਬਸੂਰਤ ایہناں ਦਾ ਹਰ ਇੱਕ ਸ਼ਾਇਰੀ ਜੋ ਇਹ ਪੜ੍ਹਦੇ ਨੇ ਬਾਕਮਾਲ, ساڈے ہر اک پروگرام ਦੇ ਵਿੱਚ ਰੰਗ ਬੰਨ੍ਹ دیندے نیں۔ ਸੋ ਕਹਿ ਸਕਦੇ ਹਾਂ ਕਿ ਵਿਸ਼ਵ ਪੰਜਾਬੀ ਭਵਨ ਦੇ ਬਹੁਤ ਹੀ ਚਮਕਦੇ ਸਿਤਾਰੇ ਨੇ جیہڑے ਕਿ ਰੌਣਕਾਂ ਲਾ دیندے نیں۔ ਸਾਡੇ ਲਹਿੰਦੇ ਪੰਜਾਬ ਤੋਂ ਸਾਡੇ ਵਿਸ਼ਵ ਪ੍ਰਸਿੱਧ ਸ਼ਾਇਰਾ ਤਾਹਿਰਾ ਸਰਾ ਜੀ ਵੀ ਸਾਡੇ ਵਿਚਕਾਰ ਹੈ ਬੈਠੇ ਨੇ। ਤੇ ਹੁਣ ਮੈਂ ਬੜੇ ਮਾਣ ਤੇ ਸਤਿਕਾਰ ਸਹਿਤ ਸੱਦਾ ਦੇਣ ਜਾ ਰਹੀ ਹਾਂ ਸਾਡੇ ਵੜੈਚ ਸਾਹਿਬ ਕਿ ਉਹ ਬੋਲ ਸਾਡੇ ਨਾਲ ਸਾਂਝੇ ਕਰਨ।
ਭੈਣਾਂ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੱਸਦੇ ਰਹੋ ਤੇ ਖੁਸ਼ ਰਹੋ। ਜਨਾਬ ਪ੍ਰੋਫੈਸਰ ਕਾਹਲੋਂ ਸਾਹਿਬ ਨੇ ਜੇਹੜੀ ਰੋਸ਼ਨੀ ਪਿਆਰ ਮੁਹੱਬਤ ਤੇ ਕਥੂਰੀਆ ਸਾਹਿਬ ਦੇ ਬਾਰੇ ਪਾਈ ਏ, ਸਾਡੀ ਤੇ ਬੜੀ ਵੱਡੀ ਕਮਜ਼ੋਰੀ ਹੋ ਤੁਸੀਂ, ਤੇ ਅਸੀਂ ਬੜੇ ਨਾਜ਼ੁਕ ਦਿਲ ਦੇ ਲੋਕ ਹਾਂ। ਤੇ ਮੇਰੇ ਤੇ ਦਿਲ ਤੇ ਮਨ ਦੇ ਵਿੱਚ ਕਥੂਰੀਆ ਸਾਹਿਬ ਵਸ ਗਏ ਨੇ। ਤੇ ਮੈਂ ਇੱਕ ਦਿਨ ਉਹਨਾਂ ਨੂੰ ਮਿਲਣ ਲੱਗਾ ਸਾਂ ਤੇ ਮੈਂ ਕਿਹਾ, ਇਹ ਰੱਬ ਹੀ ਮੁਕਾਏ ਤੇ ਰਿਸ਼ਤੇ ਮੁੱਕਦੇ ਨੇ। ਹੁਣ ਇਹ ਸਾਡੇ ਤੁਹਾਡੇ ਆਖਰੀ ਸਾਹ ਤੱਕ ਇਹ ਰਿਸ਼ਤੇ ਇਨਸ਼ਾਅੱਲਾ ਕਾਇਮ ਰਹਿਣਗੇ। ਜੇਹੜੀਆਂ ਮੁਹੱਬਤਾਂ ਤੇ ਇੱਜ਼ਤਾਂ ਨੇ, ਇਹ ਨਸੀਬ ਨਾਲ ਮਿਲਦੀਆਂ ਨੇ, ਖੈਰਾਤ ਨਾਲ ਨਹੀਂ, ਖੈਰਾਤ ਵਿੱਚ ਨਹੀਂ ਮਿਲਦੀਆਂ। ਤੇ ਨਸੀਬ ਜੇਹੜਾ ਏ, ਇਹ ਦੁਆਵਾਂ ਨਾਲ ਤੇ ਪਿਆਰ ਨਾਲ ਤੇ ਮੁਹੱਬਤਾਂ ਨਾਲ ਬਣਦਾ ਏ। ਮੈਨੂੰ ਗੱਲ ਯਾਦ ਆ ਗਈ ਏ ਕਿ ਅਮਰੀਕਾ ਦੀ ਪਹਿਲੀ ਜੇਹੜੀ ਨਾਬੀਨਾ ਸਕਾਲਰ ਸੀ, 19 ਸਾਲ ਦੀ ਉਮਰ ਦੇ ਵਿੱਚ ਉਹ ਅੰਧੀ ਹੋ ਗਈ ਤੇ ਉਹਨੇ ਇੱਕ ਕਿਤਾਬ ਲਿਖੀ, 3 ਡੇਜ਼ ਟੂ ਸੀ। 19 ਸਾਲ ਦੀ ਉਮਰ ਵਿੱਚ ਉਹਨੇ ਕਿਤਾਬ ਲਿਖੀ, ਪਹਿਲੀ ਅੰਧੀ ਸਕਾਲਰ ਜੇਹੜੀ ਅਮਰੀਕਾ ਦੀ ਸੀ, ਤੇ ਉਹਨੇ ਲਿਖਿਆ ਕਿ ਮੈਨੂੰ ਅਗਰ ਨਜ਼ਰ ਆਉਣਾ ਸ਼ੁਰੂ ਹੋ ਜਾਏ ਤੇ ਮੈਂ ਵੇਖ ਸਕਾਂ ਤੇ ਮੈਂ ਸਭ ਤੋਂ ਪਹਿਲਾਂ ਕੀ ਵੇਖਣਾ ਚਾਹਵਾਂਗੀ? ਤੇ ਉਹਨੇ ਕਿਹਾ ਕਿ ਮੈਂ ਆਪਣੇ ਕਥੂਰੀਆ ਸਾਹਿਬ ਜੈਸੇ ਭਰਾਵਾਂ ਨੂੰ, ਦੋਸਤਾਂ ਨੂੰ ਵੇਖਣਾ ਚਾਹਵਾਂਗੀ। ਇਹ ਸਾਡੀ ਖੁਸ਼ ਨਸੀਬੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਐਡੇ ਪਿਆਰੇ ਤੇ ਖੂਬਸੂਰਤ ਰਿਸ਼ਤੇ, ਇਹਨਾਂ ਨੂੰ ਮਿਲ ਜਾਣਾ ਔਰ ਇਹਨਾਂ ਰਿਸ਼ਤਿਆਂ ਨੂੰ ਕਾਇਮ ਰੱਖਣਾ ਸਾਡੇ ਵਾਸਤੇ ਬੜਾ ਐਜ਼ਾਜ਼ ਹੈ ਔਰ ਸਾਡੀ ਇਹ ਬੜੀ ਵੱਡੀ ਕਮਜ਼ੋਰੀ ਹੈ। ਇਨਸ਼ਾਅੱਲਾ ਇਹ ਹਮੇਸ਼ਾ ਕਾਇਮ ਓ ਦਾਇਮ ਰਹਿਣਗੇ ਔਰ ਤੁਹਾਡੇ ਨਾਲ ਕਦਮ ਬਕਦਮ ਜ਼ਿੰਦਗੀ ਦਾ ਸਾਥ ਰਹੇਗਾ। ਸ਼ੁਕਰੀਆ ਜੀ।
ਸਾਡੇ ਸਭਾ ਦੇ ਮੈਂਬਰ ਰੂਪ ਕੌਰ ਕਾਹਲੋਂ ਮੈਮ ਦੋ ਸ਼ਬਦ ਸਾਡੇ ਆਏ ਹੋਏ ਮਹਿਮਾਨਾਂ ਬਾਰੇ ਕਹਿਣ, ਉਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਜੀ ਆਪਣੇ ਵਿਚਾਰ ਜਿਹੜੇ ਹੈਗੇ ਨੇ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜੀ ਨਵਾਜੀ, ਸਾਧ ਸੰਗਤ, ਐਡੇ ਮਹਿਮਾਨ, ਇੰਨੇ ਮਹਾਨ ਸ਼ਖਸੀਅਤਾਂ ਜੇਹੜੀਆਂ ਕਿ ਗੁਰੂ ਦੀ ਮਿਹਰ ਦੇ ਨਾਲ ਇੱਥੇ ਸਾਰੇ ਬੈਠੇ ਹੋ, ਪਰਮਾਤਮਾ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਮੇਰੇ ਵੀਰ ਵਿਰਦੀ ਭਾਜੀ ਜਗੀਰ ਸਿੰਘ ਤੇ ਭੈਣ ਤਾਹਿਰਾ ਤੇ ਸਾਰੇ ਜਿੰਨੇ ਵੀ ਨੇ, ਤੇ ਬਿੱਟਾ ਵੀਰ ਜਿਹੜਾ ਕਿ ਮੇਨ ਕੰਮ ਸੰਭਾਲਦਾ ਹੈ। ਸੋ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਨੀ ਆ। ਇਸ ਵਿਸ਼ਵ ਪੰਜਾਬੀ ਸਭਾ ਦੀ ਮੈਂ ਕੀ ਤਾਰੀਫ ਕਰਾਂ, ਮੈਂ ਤੇ ਓਨੀ ਤਾਰੀਫ ਕਰ ਹੀ ਨਹੀਂ ਸਕਦੀ ਜਿੰਨਾ ਕਿ ਚੇਅਰਮੈਨ ਡਾਕਟਰ ਦਲਬੀਰ ਸਿੰਘ ਕਥੂਰੀਆ ਵੀਰ ਨੇ ਇਹਨਾਂ ਇਸ ਸਮੇਂ 'ਚ ਹੀ ਦੇਸਾਂ ਪਰਦੇਸਾਂ ਵਿੱਚ ਆਪਣਾ ਨਾਮਣਾ ਖੱਟੀ ਹੈ। ਇਹ ਨਾਮ ਐਵੇਂ ਨਹੀਂ ਖੱਟਿਆ ਜਾਂਦਾ ਜਿੰਨੀ ਦੇਰ ਉਸ ਪਰਮਾਤਮਾ ਦੀ ਰਹਿਮਤ ਤੇ ਉਹਦੀ ਦਇਆ ਨਾ ਹੋਵੇ। ਇਹ ਦਇਆ, ਇਹ ਜਿਹੜੀ ਇੰਨੇ ਵੱਡੇ ਕੰਮ ਕਰ ਰਹੇ ਨੇ, ਤੁਹਾਨੂੰ ਤੇ ਗਿਣਾਂ ਮੈਂ ਤੇ ਗਿਣੇ ਜਾਂਦੇ ਹੀ ਨਹੀਂ। ਇਹ ਇੰਡੀਆ ਜਾ ਕੇ ਇਹਨਾਂ ਨੇ ਅੱਖਾਂ ਦੇ ਕੈਂਪ, ਉੱਥੇ ਜਿਹੜੀ ਬਲਬੀਰ ਕੌਰ ਰਾਏਕੋਟੀ ਪੰਜਾਬ 'ਚ ਬੈਠੀ ਏ, ਸਾਡੀ ਸਭਾ ਦੀ ਪ੍ਰੈਜ਼ੀਡੈਂਟ ਏ, ਉਹਨਾਂ ਨੂੰ ਇਹਨਾਂ ਦੇ ਇੰਨੇ ਗੁਣ ਮੈਂ ਸੁਣ ਸੁਣ ਕੇ ਨਾ, ਇਹੋ ਜਿਹੇ ਵੀਰ ਦਾ ਛੋਟਾ ਏ, ਮੱਥਾ ਚੁੰਮਣ ਨੂੰ ਜੀ ਕਰਦਾ ਏ। ਧੰਨ ਉਹ ਮਾਂ, ਧੰਨ ਉਹ ਪਿਓ, ਧੰਨ ਮਾਪੇ ਜਿਨ੍ਹਾਂ ਨੇ ਇੰਨਾ ਸੁੱਚਾ ਹੀਰਾ ਪੈਦਾ ਕੀਤਾ ਏ। ਇਸ ਹੀਰੇ ਵੀਰ ਨੇ ਦੁਨੀਆ 'ਚ, ਦੇਸਾਂ ਪਰਦੇਸਾਂ ਵਿੱਚ, ਇੰਡੀਆ 'ਚ, ਪਾਕਿਸਤਾਨ, ਸਭ ਨੂੰ ਇੱਕ ਕਰ ਦਿੱਤਾ ਏ। ਜਦੋਂ ਵੀ ਇੰਡੀਆ ਜਾਂਦੇ ਨੇ, ਜਿਹੜੇ ਗਰੀਬ ਬੱਚੇ ਨੇ, ਉਹਨਾਂ ਨੂੰ ਅਣਗਿਣਤ ਪੈਸੇ, ਟਾਂਗੇ, ਰਿਕਸ਼ੇ, ਅੱਖਾਂ ਦੇ ਕੈਂਪ, ਜਿਹੜੇ ਪਿੰਡਾਂ ਵਿੱਚ ਬਿਮਾਰੀ ਪੈ ਜਾਂਦੀ ਏ ਕੋਈ, ਮੁਫਤ ਇਲਾਜ, ਪਿੰਡਾਂ ਦੇ ਪਿੰਡਾਂ ਦੇ ਇਹਨਾਂ ਨੇ ਇਲਾਜ ਕੀਤੇ ਨੇ। ਤੇ ਇਸ ਸੰਸਥਾ ਲਈ ਕਾਲਜਾਂ 'ਚ ਜਾ ਕੇ, ਉੱਥੇ ਜਾ ਕੇ ਇੰਨੇ ਵੱਡੇ ਵੱਡੇ ਕੰਮ ਕੀਤੇ ਨੇ। ਜਿਹੜੇ ਬੱਚੇ ਛੋਟੇ ਨੇ, ਉਹਨਾਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਲਾਣਾ, ਸਭ ਜਗ੍ਹਾ ਇਸ ਮਾਂ ਬੋਲੀ ਨੂੰ ਇਹਨਾਂ ਨੇ ਮਾਂ ਬੋਲੀ ਦਾ ਐਡਾ ਉੱਚਾ ਦਰਜਾ ਦਿੱਤਾ ਏ ਕਿ ਵਾਹਿਗੁਰੂ ਜੀ, ਹਰ ਇੱਕ ਦੇ ਮੂੰਹ ਤੇ ਮਾਂ ਬੋਲੀ, ਸਾਡੀ ਆਪਣੀ ਬੋਲੀ, ਸਾਡੀ ਮਿੱਠੀ ਬੋਲੀ, ਇਹ ਜਿਹੜੀ ਏ ਸਾਨੂੰ ਵਿਰਸੇ ਤੋਂ ਸਿਆਲਕੋਟ, ਲਾਹੌਰ, ਸ਼ੇਖੂਪੁਰਾ, ਉੱਥੋਂ ਦੇ ਸਾਡੇ ਮਾਪੇ, ਸਾਡੇ ਸਹੁਰੇ, ਸਾਡੇ ਨਾਨਕੇ, ਸਾਡੇ ਦਾਦਕੇ, ਸਾਡੇ ਸਾਰੇ ਜਦੋਂ ਦੱਸਦੇ ਨੇ, ਇਹ ਤੇ ਉੱਥੇ ਵੀ ਵਸੇਵਾ ਕਰਕੇ ਆ ਗਏ ਨੇ।
ایہناں تے اوس دھرتی تے سارے بھین بھراواں نوں اکٹھیاں کر دتا اے۔ آہ جیہڑا 3 دن وشو پنجابی دی کانفرنس ہوئی اے، ایہہ کانفرنس چ لنگر اتٹ، جیہڑی اک چیز کھادی اوہ دوجے دے نال نہیں۔ آئے گئے دی سیوا، سنمانت بھاونا، ہر اک دا سواگت۔ میں تے اک نمانی جیہی پچھے پچھے، آؤ جی، آؤ جی، کھاؤ جی، پیو جی، بہو جی، کیونکہ ایہہ پنجابی ماں بولی نے ہی سانوں سکھایا اے۔ ایہہ تے ویر گھر گھر جمن، لکھاں چوں اک جمیا اے۔ اسیں سارے ایہناں کر کے، کہندے نیں گھر چ اک سیب، اک جنا ماڑا ہوئے، گھر اس دا ناں نہیں کوئی لیندا۔ گھر چ اک چنگا جم پوے، اس گھر تے رحمت ہوندی اے۔ اس گھر تے، اس جگہ تے ایڈا وڈا بھون ہر ہفتے، ہر دن فری دے دینا بہت مشکل جے۔ ایہہ بڑا وڈا دل اے میرے ویر دا۔ صدقے جاواں نی اس ماں توں، صدقے جاواں نی اس ویر توں، جیہڑے دن ایہہ پت جمیا تے ایہنے ایہناں لوکاں نوں، اینی دنیا نوں، اینے کم کیتے نیں۔ اوہ وشو پنجابی دی پریزیڈنٹ بلبیر کور رائے کوٹی جی، ساڈیاں گلاں ہی ایہناں دے بارے چلدیاں رہندیاں نیں۔ اوہناں تے پیواں وانگوں، میرا ایہہ چھوٹا ویر اے، میں 2-3 سال وڈی آں۔ سو اسیں صفتاں اوہدیاں ہی ہوندیاں نیں جیہنے کوئی نیکی کیتی اے، جیہنے کوئی کم کیتا اے، جیہنے ان گنت کم کیتے نیں۔ ایہہ 3 دن ساڈے گھر وشو پنجابی چ اینے کلاکار، اینے ناٹک، اینے پرائز، اینیاں چیزاں ونڈیاں گئیاں نیں، اینے ان گنت۔ اس وشو پنجابی دی پوری دنیا تے ناں اے۔ اینے چر چ کہندے نیں جدوں عید دا چند نکلدا اے تے پتہ لگدا اے۔ جدوں کتے کوئی گرو پیر فقیر جنم لیندا اے، اوہ پتہ لگدا اے۔ پیر فقیر کتھے نیں، رب کتھے وے؟ رب ایتھے ہی جے۔ جا توں میرے ول ہے تاں کیا مشندا، تدھ سب کچھ مینوں سونپیا جا تیرا بندہ، لکھمی توٹ نہ آوے، کھائی خرچ رجندا، لکھ 84 میدنی سب سیو کرندا۔ ایہہ ویری متر سب کیتیاں نہ منگے مندا۔ لیکھا کوئی نہ پچھئی جا ہر بخشندا۔ آنند بھیا سکھ پایا مل گر گوبندا، سبھے کاج سواریے یا تد بھاوندا۔ واਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ, ਇਹ ਪੰਜਾਬੀ, ਵਿਸ਼ਵ ਪੰਜਾਬੀ ਸਾਡੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਇੱਥੇ ਆਇਆ ਇੱਕ ਇੱਕ ਜੀ ਸੁਖੀ ਵਸੇ, ਇੱਥੋਂ ਦੀ ਠੰਡੀ ਛਾਂ ਮਾਣੇ ਤੇ ਇਹੋ ਜਿਹੇ ਵੀਰ ਦੇ ਗੁਣ ਗਾਵੇ, ਜਿਹਦੇ ਨਾਲ ਸਾਡਾ ਨਿਮਾਣਿਆਂ ਜਿਹਿਆਂ ਦਾ ਵੀ ਸਿਰ ਉੱਚਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਮੈਮ, ਬਹੁਤ ਹੀ ਖੂਬਸੂਰਤ ਵਿਚਾਰ ਤੁਸੀਂ ਪੇਸ਼ ਕੀਤੇ ਹੈਗੇ ਆ, ਸਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਹੈ। ਤੇ ਮੈਂ 2 ਮਿੰਟ ਲਈ ਤਾਹਿਰਾ ਸਰਾ ਨੂੰ ਸੱਦਾ ਦੇਵਾਂਗੀ ਕਿ ਉਹ ਸਾਨੂੰ ਆਪਣਾ ਕੋਈ ਨਾ ਕੋਈ ਕਲਾਮ ਜ਼ਰੂਰ ਸੁਣਾ ਕੇ ਜਾਣ। ਇਹ ਸਾਰਿਆਂ ਦੀ ਸਿਫਾਰਿਸ਼ ਹੈ ਜੀ। ਸੋ ਤਾਹਿਰਾ ਸਰਾ, ਲਹਿੰਦੇ ਪੰਜਾਬ ਦੀ, ਮਤਲਬ ਸਾਡੇ ਸਾਰਿਆਂ ਦੀ ਸਾਂਝੀ ਹੈ ਤਾਹਿਰਾ ਸਰਾ ਜੀ। ਸੋ
ਬਹੁਤ ਸ਼ੁਕਰੀਆ। Welcome ਜੀ, ਤੁਹਾਨੂੰ ਜੀ ਆਇਆਂ ਨੂੰ। ਤੇ ਕੀ ਕਹਿਣਾ ਏ, ਮੇਰੇ ਤੇ ਇਤਬਾਰ ਨਹੀਂ। ਕੀ ਕਹਿਣਾ ਏ, ਮੇਰੇ ਤੇ ਇਤਬਾਰ ਨਹੀਂ, ਮਤਲਬ ਤੈਨੂੰ ਤੇਰੇ ਤੇ ਇਤਬਾਰ ਨਹੀਂ। ਤੇ ਉਹਦੇ ਪਿੰਡੋਂ ਕਾਂ ਤੇ ਆਉਂਦੇ ਹੋਵਣਗੇ, ਉਹਦੇ ਪਿੰਡੋਂ ਕਾਂ ਤੇ ਆਉਂਦੇ ਹੋਵਣਗੇ, ਮੈਨੂੰ ਏਸ ਬਨੇਰੇ ਤੇ ਇਤਬਾਰ ਨਹੀਂ। ਉਹਦੇ ਪਿੰਡੋਂ ਕਾਂ ਤੇ ਆਉਂਦੇ ਹੋਵਣਗੇ, ਮੈਨੂੰ ਏਸ ਬਨੇਰੇ ਤੇ ਇਤਬਾਰ ਨਹੀਂ। ਤੇ ਨੁਕਤੇ ਨੂੰ ਪਰਕਾਰ ਨੇ ਚੱਕਰ ਦਿੱਤਾ ਏ, ਨੁਕਤੇ ਨੂੰ ਪਰਕਾਰ ਨੇ ਚੱਕਰ ਦਿੱਤਾ ਏ, ਤਾਂਹੀਓਂ ਗੋਲ ਕਤੇਰੇ ਤੇ ਇਤਬਾਰ ਨਹੀਂ। ਨੁਕਤੇ ਨੂੰ ਪਰਕਾਰ ਨੇ ਚੱਕਰ ਦਿੱਤਾ ਏ, ਤਾਂਹੀਓਂ ਗੋਲ ਕਤੇਰੇ ਤੇ ਇਤਬਾਰ ਨਹੀਂ। ਤੇ ਮੈਂ ਅੱਖਾਂ ਤੇ ਚੁੰਨੀ ਵਲ ਕੇ ਸੌਂਨੀ ਆਂ, ਮੈਂ ਅੱਖਾਂ ਤੇ ਚੁੰਨੀ ਵਲ ਕੇ ਸੌਂਨੀ ਆਂ, ਸੁਫਨਾ ਕਹਿੰਦਾ ਏ ਨ੍ਹੇਰੇ ਤੇ ਇਤਬਾਰ ਨਹੀਂ। ਮੈਂ ਅੱਖਾਂ ਤੇ ਚੁੰਨੀ ਵਲ ਕੇ ਸੌਂਨੀ ਆਂ, ਸੁਫਨਾ ਕਹਿੰਦਾ ਏ ਨ੍ਹੇਰੇ ਤੇ ਇਤਬਾਰ ਨਹੀਂ। ਤੇ ਪੱਖੀ ਵਾਸਣ ਅੱਖ ਦਾ ਅੱਲਾ ਹੀ ਹਾਫਿਜ਼ ਏ, ਪੱਖੀ ਵਾਸਣ ਅੱਖ ਦਾ ਅੱਲਾ ਹੀ ਹਾਫਿਜ਼ ਏ, ਜਿਹਨੂੰ ਆਪਣੇ ਡੇਰੇ ਤੇ ਇਤਬਾਰ ਨਹੀਂ। ਤੇ ਕੀ ਕਹਿਣਾ ਏ, ਮੇਰੇ ਤੇ ਇਤਬਾਰ ਨਹੀਂ, ਮਤਲਬ ਤੈਨੂੰ ਤੇਰੇ ਤੇ ਇਤਬਾਰ ਨਹੀਂ। ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਤਾਹਿਰਾ ਜੀ।